ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਬੋਪਾਰਾਏ ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਹੁਣ ਮੈਂ ਧਰੇ ਨੇ ਚੌਲ, ਸਾਰੇ ਚੌਲ ਖਾਣਗੇ ਤੇ ਯੂਵੀ ਉਹਨਾਂ ਨੇ ਰੋਟੀ ਖਾ ਕੇ ਚਲੇ ਗਏ। ਬਸ ਜਿਹੜੇ ਜਿਹੜੇ ਖਾਈ ਜਾਣਗੇ ਉਹ ਜਾਈ ਜਾਣਗੇ। ਅਸੀਂ ਤਾਂ ਜਾਵਾਂਗੇ 12 ਕੁ ਵਜੇ, ਕਿਉਂਕਿ ਨਾ ਅਬੂ ਦਾ ਔਖਾ ਹੈ, ਅਬੂ ਨਾ ਟਿਕਦਾ ਨਹੀਂ ਹੈਗਾ, ਨਾਲੇ ਰਮਨ ਹੁਣ ਭੂਆ ਸਾਰਿਆਂ ਨੇ ਆਉਣਾ ਏ, ਫਿਰ ਅਸੀਂ ਇਕੱਠੇ ਹੀ ਜਾਵਾਂਗੇ। ਨਾਲੇ ਅਬੂ ਨਾ ਉੱਥੇ ਟਿਕਦਾ ਨਹੀਂ ਹੈਗਾ, ਇੰਨਾ ਟੱਪਦਾ ਏ ਗੁਰਦੁਆਰੇ 'ਚ ਤਾਂ ਬਹੁਤ ਜ਼ਿਆਦਾ ਪਰੇਸ਼ਾਨ ਕਰਦਾ ਏ। ਫਿਰ ਨਿਆਣੇ ਸਾਰੇ, ਇੱਕ ਤਾਂ ਅੱਜ ਐਤਵਾਰ ਆ, ਸਾਰੇ ਜਵਾਕ ਵੀ ਇਕੱਠੇ ਹੋ ਜਾਣਗੇ, ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਨੇ ਸਾਰੇ, ਭੜਥੂ ਪਾ ਦਿੰਦੇ ਨੇ ਗੁਰਦੁਆਰੇ 'ਚ, ਤਾਂ ਕਰਕੇ ਬੈਠਣਾ ਔਖਾ ਲੱਗਦਾ ਫਿਰ ਥੋੜਾ ਜਿਹਾ। ਫਿਰ ਬਾਰ-ਬਾਰ ਨਿਆਣਿਆਂ ਨੂੰ ਰੋਕਣਾ, ਨਿਆਣੇ ਕਿੱਥੇ ਰੁਕਦੇ ਨੇ। ਫਿਰ ਆਪਾਂ ਹੁਣ ਤਾਂ ਪੂਰੇ ਟਾਈਮ ਤੇ ਜਾਵਾਂਗੇ 12 ਵਜੇ। ਫਿਰ ਪਹਿਲਾਂ ਰੋਟੀ ਖਾ ਲਈਏ, ਭੁੱਖ ਲੱਗ ਰਹੀ ਹੈ। 9:30 ਵਜੇ ਦਾ ਟਾਈਮ ਹੋ ਗਿਆ। ਵੀਡੀਓ ਮੈਂ ਹੁਣੇ ਪਬਲਿਸ਼ ਕਰਕੇ ਹਟੀ ਹਾਂ ਆਪਣੀ ਕੱਲ੍ਹ ਵਾਲੀ। ਜ਼ੁਕਾਮ ਛਿੱਕਾਂ ਬਸ ਐਂ ਆ, ਨਾਲੇ ਜੇ ਪਰਹੇਜ਼ ਰੱਖੀ ਜਾਂਦੇ ਆ ਨਾ, ਓਨੇ ਹੀ ਢਿੱਲੇ ਜਿਹੇ ਹੋਈ ਜਾਂਦੇ ਆ। ਨਿਆਣਿਆਂ ਦਾ ਤਾਂ ਰੱਖਣਾ ਪੈਂਦਾ, ਬੜੇ ਨਹੀਂ ਰੱਖਦੇ ਹੈਗੇ, ਜਵਾਕਾਂ ਦਾ ਤਾਂ ਰੱਖਣਾ ਪੈਂਦਾ। ਚਲੋ ਆਪਾਂ ਹੁਣ ਪਾ ਕੇ ਦੇ ਦਈਏ, ਚੌਲ ਆਪਣੇ ਬਣ ਚੁੱਕੇ ਆ, ਫਟਾਫਟ ਖਾਈਏ। ਸਾਰੇ ਚੌਲਾਂ ਕਿ ਨਹੀਂ ਦੇਖ ਰਹੇ ਆ ਵੀ ਕਦ ਆਣਗੇ, ਕਦ ਖਾਈਏ। ਜੀ ਆਪਣੇ ਚੌਲ ਦੇਖੋ ਬਣ ਗਏ। ਜਦ ਮੈਂ ਸੀਟੀ ਨਾ ਢੱਕਣ ਖੋਲਿਆ, ਦੇਖ ਲਓ ਪਹਿਲੇ ਆ ਮੈਨੂੰ ਕੁੱਕਰ ਦਾ ਬਹੁਤ ਅੰਦਾਜ਼ਾ ਏ ਵੀ ਇਹ 'ਚ ਚੀਜ਼ ਕਦ ਬਣ ਜਾਂਦੀ ਹੈ। ਚੌਲ ਆਪਣੇ ਵਧੀਆ ਬਣ ਗਏ ਤੇ ਹੁਣ ਫਟਾਫਟ ਸਾਰਿਆਂ ਨੂੰ ਕਹਿ ਕੇ ਆਨੇ ਆ ਵੀ ਆ ਜਾਓ, ਖਾ ਲਓ ਚੌਲ, ਕਿਉਂਕਿ ਸਾਰਿਆਂ ਨੂੰ ਭੁੱਖ ਲੱਗੀ ਪਈ ਹੈ। ਇੱਧਰ ਹੀ ਧਰ ਦਿੰਦੇ ਆ। ਮੈਂ ਨਾ ਥੋੜੇ ਜਿਹੇ ਕਾਲਜ ਕੱਢ ਕੇ ਦੇਖੇ ਤੇ ਵੀ ਚੌਲ ਪੱਕ ਗਏ, ਵਧੀਆ ਬਣ ਗਏ ਚੌਲ ਆਪਣੇ, ਖਿਲੇ ਖਿਲੇ ਵਧੀਆ। ਇਹ ਆਪਣੇ ਘਰ ਦੀ ਬਾਸਮਤੀ ਆ, ਘਰ ਦੇ ਚੌਲ ਹੈ। ਹੁਣ ਨਾ ਪਿਛਲੇ ਸਾਲ ਜਦੋਂ ਅਸੀਂ ਦੱਸਦੇ ਹੁੰਦੇ ਤੇ ਵੀਡੀਓ 'ਚ, ਤਾਂ ਮੈਨੂੰ ਬਹੁਤ ਕਮੈਂਟ ਆਉਂਦੇ ਹੁੰਦੇ ਤੇ ਬਾਰ-ਬਾਰ ਕਿਹੜੀ ਬਾਸਮਤੀ ਹੈ, ਕਿਹੜੀ, ਸਾਨੂੰ ਪਤਾ ਨਹੀਂ ਹੈਗਾ। ਦੇਖੋ ਅਸੀਂ ਲੰਦੇ ਆ, ਜਿਹੜੇ ਲਾਂਦੇ ਆ ਉਹਨਾਂ ਨੂੰ ਇਹ ਪਤਾ ਹੈ ਹਨਾ। ਅਸੀਂ ਲੰਦੇ ਤਾਂ ਮੁੱਲ ਹੈ, ਪਰ ਯਾਨੀ ਕਿ ਉਹਨਾਂ ਦੀ ਬਾਸਮਤੀ ਖੇਤਾਂ 'ਚ ਆਪਣੀ ਉਗਾਈ ਹੁੰਦੀ ਆ, ਉਹਨਾਂ ਦੇ ਲੰਦੇ ਆ ਹਨਾ ਆਪਾਂ।
ਹੋਰ।
ਹਾਂ, ਅਸੀਂ ਆਪਣੇ ਠੇਕੇ ਵਾਲੇ ਤੋਂ ਲੈਂਦੇ ਆ, ਉਹਨਾਂ ਨੂੰ ਹੀ ਪਤਾ ਹੈ ਵੀ ਕਿਹੜੀ ਬਾਸਮਤੀ ਹੁੰਦੀ ਹੈ। ਉਧਰ ਅਬੂ ਟੱਪਦਾ ਫਿਰ ਰਿਹਾ, ਅਬੂ ਵੀ ਨਾ ਢਿੱਲਾ ਜਿਹਾ ਹੋ ਗਿਆ। ਹੁਣ ਮੈਂ ਸਾਰਿਆਂ ਨੂੰ ਦੱਸਿਆ ਮੈਂ ਵੀ ਖਾ ਲਓ ਫਟਾਫਟ ਹਨਾ ਚੌਲ।
ਹੋਰ।
ਬੀਬੀ ਵੀ ਆ ਗਈ, ਬੀਬੀ ਤਾਂ ਰੋਟੀ ਖਾ ਆਈ ਉਧਰ ਤੇ ਬੀਬੀ ਆ ਗਈ। ਹੁਣ ਜਸਪਾਲ ਦੇ ਚੌਲ ਪਾਣੇ ਆ।
ਬੀਬੀ ਕਿੱਧਰ ਖਾ ਕੇ ਆਈ ਆ?
ਬੀਬੀ ਉਧਰ ਗਈ ਵੀ ਤੀ ਪਾਠ ਤੇ ਸਵੇਰੇ ਪਾਠ ਮਹਾਰਾਜ ਸਾਹਿਬ ਤੋਂ ਗੁਰਦੁਆਰੇ ਚਲੇ ਗਏ ਫਿਰ।
ਅੱਛਾ ਅੱਛਾ। ਅੱਛਾ, ਉੱਥੇ ਖਾਇਆ ਹੀ ਆ।
ਕਿਉਂਕਿ ਫਿਰ ਜਸਪਾਲ ਨੇ ਉੱਥੇ ਜਾ ਕੇ ਸੇਵਾ ਕਰਨੀ ਆ ਗੁਰਦੁਆਰੇ 'ਚ ਜਾ ਕੇ, ਫਿਰ ਤਾਂ ਕਰਕੇ ਖਾ ਕੇ ਹਨਾ।
ਬਸ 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 ਬਸ। ਬਹੁਤ ਨੇ।
ਅਸੀਂ ਤਾਂ ਚੱਲ ਪਿੱਛੇ ਜਾਵਾਂਗੇ। ਚਲੋ ਬਸ ਹੁਣ ਸਾਰੇ ਖਾਣ ਲੱਗੇ ਆ,
ਚਲ।
ਆਪਾਂ ਤਾਂ ਫਿਰ ਲੇਟ ਜਾਵਾਂਗੇ ਹਨਾ।
ਹੋਰ ਜਾਣਾ ਹੈ। ਆਉ ਨੂੰ ਸੜਾ ਸਲੂ ਕੇ ਜਾਣਾ।
ਅਬੂ ਨੂੰ ਸਲਾ ਕੇ ਹੀ ਜਾਣਾ ਹੈ, ਕਿਉਂਕਿ ਅਬੂ ਇਹ ਢਿੱਲਾ, ਫਿਰ ਉੱਥੇ ਰੌਲਾ, ਹਾਂ ਰੌਲਾ ਜ਼ਿਆਦਾ ਪਾਉਂਦਾ ਹੈ।
ਬਿਮਾਰ ਹੋ ਰਿਹਾ।
ਨਾਲੇ ਅੱਜ ਨਿਆਣੇ ਨਾ ਜਿਹੜੇ ਸਾਰੇ ਇਕੱਠੇ ਹੋਣਗੇ।
ਨਾ ਫਿਰ ਧੁੱਪ ਚ ਆਊਗਾ ਜਾਊਗਾ, ਹੋਰ ਬਿਮਾਰ ਹੋ ਜਾਊਗਾ।
ਸਹੀ ਗੱਲ ਹੈ ਨਾ। ਆਪਾਂ ਐ ਕਰਾਂਗੇ, ਜੇ ਸਿਮਰਨਜੋਤ ਆਇਆ ਫਿਰ ਆਪਾਂ ਕਹਾਂਗੇ ਗੱਡੀ 'ਚ ਛੱਡਿਆ ਸਾਨੂੰ ਨਾ। ਪਰ ਅੱਬਲ 'ਚ ਤਾਂ ਭੂਆ ਨੇ ਐ ਕਹਿਤਾ, ਕਹਿੰਦੀ ਮੈਂ ਤਾਂ ਸਿੱਧਾ ਉੱਥੇ ਹੀ ਆਉਂਗੀ ਗੁਰਦੁਆਰੇ 'ਚ।
ਹਾਂ। ਅਸੀਂ ਮੈਨੂੰ ਨੂੰ ਬੁਲਾ ਲਾਂਗੇ ਆਪਾਂ, ਆਪਾਂ ਨੂੰ ਲੈ ਜਾਊਗਾ ਉਹ।
ਹਾਂ, ਆਪਾਂ ਨੂੰ ਗੱਡੀ 'ਚ ਲੈ ਜਾਊਗਾ। ਚਲੋ ਜੀ ਬਸ। ਹਾਂ ਪੁੱਤ, ਗੱਗੂ ਉਹ ਚੱਲ ਰਿਹਾ ਏ।
ਲਓ ਜੀ, ਮੈਂ ਨਾ ਹੁਣ ਅਬੂ ਨੂੰ ਤਿਆਰ ਕਰ ਰਹੀ ਹਾਂ, ਮੇਰੀ ਨਣਦ ਵੀ ਆ ਗਈ ਤੇ ਅਸੀਂ ਹੁਣ ਮੜੇ ਬਾਹਰ ਬੰਦ ਕਰ, ਬੰਦ ਬਾਹਰ ਘੱਟ ਕਰ, ਫਿਰ ਅਸੀਂ ਤਿਆਰ ਹੋ ਕੇ ਗੁਰਦੁਆਰਾ ਸਾਹਿਬ ਜਾ ਰਹੇ ਹਾਂ। ਬੱਦਲਵਾਈ ਬਹੁਤ ਹੋ ਗਈ, 12 ਦਾ ਟਾਈਮ ਹੋ ਗਿਆ। ਬਸ ਸ਼ਬਦ ਨਾ ਇਹਨੂੰ ਦਾਦੇ ਨੂੰ ਕਹਿ ਰਿਹਾ, ਮੇਰੇ ਮੂੰਹ ਚੋਂ ਸ਼ਬਦ ਨਿਕਲ ਗਿਆ। ਇਹਦੀ ਮੰਮੀ ਤਿਆਰ ਹੋ ਰਹੀ ਹੈ, ਮੈਂ ਅਬੂ ਨੂੰ ਤਿਆਰ ਕਰ ਰਹੀ ਹਾਂ, ਫਿਰ ਅਸੀਂ ਵਗ ਜਾਂਗੇ ਬਸ ਗੁਰਦੁਆਰਾ ਸਾਹਿਬ। ਇਹੀ ਜੀ ਨਾ ਗਰਮੀ 'ਚ ਜਾਣ ਨੂੰ ਇੱਕ ਤਾਂ ਹੋ ਰਿਹਾ ਵੀ ਗਰਮੀ ਵੀ ਔਰ ਬੱਦਲਵਾਈ ਹੋ ਗਈ, ਬਸ ਮੀਂਹ ਪੈ ਜੇ।
ਹੁਣ ਬਦਲਵਾਈ ਵੀ ਹੋ ਗਈ ਹੈ ਨਾ।
ਨਬੂ ਵੀਡੀਓ ਬਣਾ ਰਹੀ ਹੈ, ਨਬੂ ਦੋਹੇ ਆਏ ਵੇ ਅੱਜ ਛੁੱਟੀ ਤੀ ਨਾ, ਦੋਹਾਂ ਨੇ ਭੜਥੂ ਪਾ ਰੱਖਿਆ। ਤੁਹਾਡਾ ਨਾਨਕੇ ਆ ਕੇ ਜੀ ਲੱਗ ਜਾਂਦਾ ਨਾ?
ਹਾਂ, ਆਰਾਮ ਨਾਲ।
ਨਾਨਕੇ ਆ ਕੇ ਦੋਹਾਂ ਦਾ ਜੀ ਲੱਗ ਜਾਂਦਾ। ਇਹਦਾ ਤਾਂ ਇੱਕ ਛੁੱਟੀ ਹੋਵੇ ਕਹਿੰਦੀ ਜਦੇ ਚੱਲੀਏ ਨਾਨਕੇ, ਚੱਲੀਏ ਨਾਨਕੇ, ਨਿਆਣਿਆਂ ਨੂੰ ਇੰਨਾ ਚੋ ਹੁੰਦਾ।
ਮੈਨੂੰ ਸਭ ਤੋਂ ਜ਼ਿਆਦਾ ਹੁੰਦਾ ਏ।
ਬਾਈ ਜੇ ਪਿਆਰ ਕਰਦੇ ਨੇ ਨਾਨਕਿਆਂ ਨੂੰ ਵੀ ਤਾਂ ਹੀ ਜੀ ਕਰਦਾ, ਜਾਂ ਸਾਰੇ ਪਿਆਰ ਕਰਦੇ ਹੁੰਦੇ ਆ ਹਨਾ, ਤਾਂ ਹੀ ਜੀ ਕਰਦਾ ਹੈ। ਜੇ ਇਹਨਾਂ ਨੂੰ ਪਿਆਰ ਮਿਲਦਾ ਤਾਂ ਹੀ ਇਹ ਇੱਥੇ ਨੂੰ ਭੱਜਦੇ ਨੇ ਹਨਾ ਨਵੂ। ਹਾਂ, ਜੇ ਕੋਈ ਪਿਆਰ ਹੀ ਨਹੀਂ ਕਰੂਗਾ ਹਨਾ ਨਾਨਕਿਆਂ ਚੋਂ, ਫਿਰ ਕਿਹੜੇ ਨਿਆਣੇ ਦਾ ਜੀ ਕਰਦਾ? ਫਿਰ ਕਿਸੇ ਦਾ ਵੀ ਨਹੀਂ ਜੀ ਕਰਦਾ ਹੁੰਦਾ। ਜੇ ਆਪਾਂ ਪਿਆਰ ਕਰਾਂਗੇ ਸਾਰਿਆਂ ਨੂੰ ਤਾਂ ਹੀ ਜੀ ਕਰਦਾ ਹੁੰਦਾ ਆਉਣ ਨੂੰ।
ਪਾਣੀ ਇੱਧਰ ਰੱਖ।
ਪਾਣੀ ਨਹੀਂ ਹੈਗਾ, ਕਣੀਆਂ ਆ ਰਹੀਆਂ, ਕਣੀਆਂ ਆ ਰਹੀਆਂ ਏ।
ਮੀਂਹ ਆ ਗਿਆ।
ਬਸ ਫਟਾਫਟ ਗੁਰਦੁਆਰਾ ਸਾਹਿਬ ਪਹੁੰਚ ਜਾਈਏ ਅਸੀਂ। ਪਾਠ ਤੱਕ ਅੱਧਾ ਸ਼ੁਰੂ ਹੋ ਗਿਆ, ਬਸ ਕੀਰਤਨ ਸ਼ੁਰੂ ਹੋਣ ਵਾਲਾ। ਸਾਰਾ ਪਰਿਵਾਰ ਸਾਡਾ ਉੱਥੇ ਹੀ ਹੈ, ਅਸੀਂ ਸਿਰਫ ਦਰਾਣੀ ਜਠਾਣੀ ਘਰੇ ਆ। ਫਿਰ ਅਸੀਂ ਆਪਣੀ ਨਣਦ ਨੂੰ ਉਡੀਕ ਰਹੀ ਤੇ ਨਾਲ ਲੈ ਕੇ ਜਾਣਾ ਤਾਂ ਹੁਣ ਅਸੀਂ ਇਕੱਠੇ ਹੀ ਚਲੇ ਜਾਵਾਂਗੇ। ਚਲੋ ਹੁਣ ਤੁਹਾਨੂੰ ਥੋੜੀ ਦੇਰ ਤੱਕ ਮਿਲਦੇ ਹਾਂ।
ਮੇਰੇ ਫੋਨ ਪਿਆ ਸੀ।
ਫੋਨ ਲਿਆ ਦੇ ਨਬੂ। ਚਲੋ ਜੀ, ਅਸੀਂ ਚੱਲੇ ਭੋਗ ਤੇ। ਮੀਂਹ ਦੇਖੋ ਬਾਈ ਬਾਹਰ, ਸਾਡੇ ਜਾਣ ਤੋਂ ਪਹਿਲਾਂ ਹੀ ਇੰਨਾ ਮੀਂਹ ਆ ਗਿਆ, ਪਰ ਜਾਣਾ ਤਾਂ ਪਊਗਾ। ਮੀਂਹ ਬਹੁਤ ਤੇਜ਼ ਆ ਗਿਆ। ਇੱਕ ਨੋਟ ਮੇਰਾ, ਇੱਕ ਤੇਰਾ।
ਬੋਲੇ ਫੜ ਲਓ ਦੇ ਦੋ।
ਅੱਛਾ ਹਾਂ, ਲੈ ਆ ਉਹਨੂੰ। ਲਓ ਜੀ, ਅਸੀਂ ਚੱਲੇ। ਬਾਹਰ ਮੀਂਹ ਬਹੁਤ ਜ਼ਿਆਦਾ ਤੇਜ਼ ਆ ਰਿਹਾ, ਪਰ ਟਾਈਮ ਪੂਰਾ ਹੋ ਗਿਆ ਹੈ।
ਕਾਰ ਨੂੰ ਫੋਨ ਲਾ।
ਅੱਛਾ ਲਓ ਜੀ, ਸ਼ਾਮ ਦਾ ਹੋ ਗਿਆ ਟਾਈਮ ਤੇ ਆਪਾਂ ਅੱਜ ਮੈਂ ਨਾ ਵੀਡੀਓ ਨਹੀਂ ਬਣਾਈ ਹੈਗੀ, ਕਿਉਂਕਿ ਅੱਜ ਜਿਵੇਂ ਦੱਸਿਆ ਹਨਾ ਅੱਜ ਭੋਗ ਪਿਆ ਸੀਗਾ, ਤਾਂ ਕਰਕੇ ਮੈਂ ਦਿਨ ਚ ਅੱਜ ਕਿਸੇ ਰਿਸ਼ਤੇਦਾਰ ਦੀ, ਸਾਰੇ ਆਏ ਸੀਗੇ ਰਿਸ਼ਤੇਦਾਰ, ਮੈਂ ਵੀਡੀਓ ਨਹੀਂ ਪਰ ਕਿਸੇ ਦੀ ਬਣਾ ਪਾਈ, ਕਿਉਂਕਿ ਹੱਲਾ ਸ਼ੇਰੀ ਜੀ ਇੱਕੋ ਲੱਖ ਨਾ ਇੰਨੀ ਜ਼ਿਆਦਾ ਪੈ ਗਈ ਤੀ, ਤਾਂ ਕਰਕੇ ਇਹਦੇ ਚੱਕਰ 'ਚ ਮੈਂ ਵੀਡੀਓ ਨਹੀਂ ਬਣਾਈ ਹੈਗੀ। ਔਰ ਮੈਨੂੰ ਠੀਕ ਜਿਹਾ ਵੀ ਨਹੀਂ ਲੱਗਿਆ ਅੱਜ ਭੋਗ ਦਾ ਦਿਨ ਸੀਗਾ ਵੀਡੀਓ ਬਣਾਉਣਾ। ਚੱਲ ਹੁਣ ਬਸ ਅੱਜ ਦਾ ਦਿਨ ਸੀਗਾ, ਨਿਬੜ ਗਿਆ। ਪਾਰੀ ਪਾਰੀ ਜਦ ਅੱਜ ਮੀਂਹ ਬਹੁਤ ਜ਼ਿਆਦਾ ਆਇਆ, ਬਹੁਤ ਜ਼ਿਆਦਾ ਮੀਂਹ ਆਇਆ, ਇੰਨਾ ਜ਼ਿਆਦਾ ਆਇਆ, ਮਤਲਬ ਸਾਰੇ ਆਣ ਜਿਹੜੇ ਭੋਗ ਤੇ ਆਏ ਸੀਗੇ ਉਹਨਾਂ ਨੂੰ ਆਣਾ ਜਾਣਾ ਵੀ ਇੰਨਾ ਔਖਾ ਹੋ ਗਿਆ। ਤਾਂ ਬਹੁਤ ਮੀਂਹ ਆਇਆ ਤਾਂ ਸਾਰੇ ਅੰਦਰ ਉਹ ਹੋ ਗਏ, ਵੜ ਗਏ, ਭਿੱਜੇ, ਅੱਧੇ ਤਾਂ ਭਿੱਜੇ ਗਏ। ਚਲੋ ਜੀ, ਹੁਣ ਕੱਲ੍ਹ ਨੂੰ ਆਪਾਂ ਬਣਵਾਉਣੇ ਆ ਬਿਸਕੁਟ, ਤੇ ਬਿਸਕੁਟ ਬਣਵਾ ਕੇ ਹੁਣ ਆਪਾਂ ਸੰਧਾਰਿਆਂ ਦਾ ਕੰਮ ਫਟਾਫਟ ਨਿਬੇੜ ਦਈਏ, ਕਿਉਂਕਿ 10 ਦਿਨ ਸਾਰੇ ਜਿਹੜੇ ਰੱਖੜੀਆਂ ਨੂੰ 10 ਦਿਨ ਰਹਿ ਗਏ ਤੇ ਉਹਦੇ ਵਿੱਚ ਵਿੱਚ ਸਾਰਾ ਕੰਮ ਨਿਬੇੜਨਾ ਹੈ ਆਪਾਂ। ਤੇ ਹੁਣ ਮਿਲਦੇ ਆ ਤੁਹਾਨੂੰ ਆਪਾਂ ਕੱਲ ਨੂੰ। ਹੁਣ ਸ਼ਾਮ ਹੋ ਗਈ, ਰੋਟੀ ਅਸੀਂ ਬਸ ਮੈਂ ਯੂਵੀ ਨੂੰ ਦੇਤੀ, ਅਸੀਂ ਦਰਾਣੀ ਜਠਾਣੀ ਨੇ ਵੀ ਖਾ ਲਈ, ਅਸੀਂ ਪਹਿਲਾਂ ਹੀ ਖਾਂਦੀਆਂ ਸਭ ਤੇ, ਬਾਕੀ ਤਾਂ ਹਜੇ ਗੱਲਾਂ ਮਾਰ ਰਹੇ ਆ ਬਾਹਰ ਬੈਠੇ। ਤੇ ਬਸ ਹੁਣ ਕੱਲ੍ਹ ਨੂੰ ਅੱਗੇ ਆਪਾਂ ਵਲੌਗ ਜੁੜੇ ਰਹੋ ਇਸ ਵਲੌਗ ਨਾਲ, ਕੱਲ੍ਹ ਨੂੰ ਵਲੌਗ ਬਣਾਵਾਂਗੇ ਹੁਣ ਅੱਗੇ।
ਫਿਰ ਪਾਸ ਹੁੰਦਾ, ਫਿਰ ਬੱਤੀਆਂ ਪਾਉਂਦੇ ਫਿਰੀ ਜਾਂਦੇ ਨੇ।
ਲਓ ਜੀ, ਆਪਾਂ ਹੁਣ ਬਣਵਾ ਕੇ ਲੈ ਕੇ ਆਣੇ ਆ ਬਿਸਕੁਟ। ਤੇ ਸਾਡੀ ਨਾ ਤੱਕੜੀ ਟੁੱਟ ਗਈ ਤੀ, ਇੱਕ ਟੁੱਟ ਗਿਆ ਤਾਂ ਆਹ ਵਾਲਾ ਪਾਸਾ, ਆਹ ਵਾਲਾ ਤਾਂ ਜੁੜਿਆ ਵਾ ਤਾਂ ਹੁਣ ਆਹ ਜੋੜ ਰਹੇ ਆ। ਆਬੂ ਵੀ ਜਾਊਗਾ, ਆਹ ਆਬੂ ਬਿਸਕੁਟ ਖਾਊਗਾ, ਆਬੂ ਬਿਸਕੁਟ ਖਾਊਗਾ।
ਗੱਡੀ ਲੈ ਕੇ ਜਾ। ਬਸ ਠੀਕ ਆ ਬਸ।
ਚਿੱਟਾ ਨਹੀਂ ਹੋ ਜੂ ਪੀਪਾ ਹੁਣ।
ਨਹੀਂ ਹੁੰਦਾ। ਅੱਛਾ, ਆਟਾ ਪਾਉਣਾ ਹੈ। ਲਓ ਜੀ, ਅੱਜ ਆਖਿਰਕਾਰ ਸਾਡੇ ਬਿਸਕੁਟ ਬਣਨ ਵਾਲੇ।
ਉਹਨੂੰ ਚੌ ਚੜਿਆ ਪਿਆ।
ਆਬੂ ਨੂੰ ਤਾਂ ਆਪ ਚੜਿਆ ਪਿਆ, ਆਬੂ ਵੀ ਤਾਂ ਜਾਊਗਾ ਨਾਲ ਬਿਸਕੁਟ ਬਣਾਉਣ।
ਇਹ ਨਹੀਂ ਜਾਂਦਾ।
ਲੈ ਜਾ, ਵਗ ਜੂਗਾ, ਮੇਰੇ ਨਾਲ ਮੁੜ ਆਊਗਾ। ਅਸੀਂ ਕਿਹੜੇ ਬੈਠਣਾ, ਅਸੀਂ ਮੁੜ ਆਵਾਂਗੇ।
ਕਿਉਂ ਤੂੰ ਬੈਠੇਂਗੀ ਨਹੀਂ ਉੱਥੇ?
ਲੈ ਹੁਣ ਇੰਨੀ ਦੇਰ ਕਿਤੇ
ਹੋਰ ਤੇ ਤੂੰ ਉਰੇ ਕੀ ਕਰੇਂਗੀ?
ਹੈ? ਹਾਂ, ਗੱਗੂ ਰੀ ਆ, ਗੱਗੂ ਕਿੱਥੇ ਜਾਊਗੀ? ਆ ਤੀ ਗੱਗੂ।
ਚੱਲ ਬਸ।
ਆਬੂ ਨੂੰ ਲੈਦਾ ਚੋ ਚੜ ਰਿਹਾ। ਆਬੂ ਦੇ ਅੱਧਾ ਕਿਲੋ ਦੇਸੀ ਘੀ ਦੇ ਬਿਸਕੁਟ ਬਣਵਾਣੇ ਆ।
ਆਹੀ ਖਾ ਲੂਗਾ।
ਇਹਦੀ ਮੰਮੀ ਕਹਿ ਰਹੀ ਤੀ, ਕਹਿੰਦੀ ਨਹੀਂ ਕੱਲ੍ਹ ਨੂੰ ਬਣਵਾ ਲਿਆਇਓ।
ਹਾਂ।
ਹੁਣ ਸਾਰਾ ਸਮਾਨ ਨਾ ਅਸੀਂ ਜੋਕ ਕੇ ਲੈ ਕੇ ਜਾਵਾਂਗੇ ਘਰ ਤੋਂ ਹੀ, ਫਿਰ ਉੱਥੇ ਨਹੀਂ ਜਖਵਾਉਂਦੇ ਹੈਗੇ।
ਹੋਰ ਹੋਰ ਹੋਰ। ਇਹ ਕੁਛ ਛੋਟਾ ਪਾ, ਛੋਟਾ।
ਤੁਸੀਂ ਲਫਾਫਾ ਹੀ ਮੰਗਿਆ, ਦੇਤਾ ਅਗਲੇ ਨੇ।
ਲਿਫਾਫਾ ਲਿਆ।
ਦੇ ਤਾਂ ਦਿਆ, ਵਿਚਾਰਾ ਚੱਕੀ ਖੜਾ। ਆ ਲਓ, ਇੱਕ ਹੋਰ ਲੈ ਲਓ, ਦੋ ਦੇ ਤੇ।
ਬੜਾ ਲਿਆ।
ਮੈਂ ਕਿੱਥੇ ਤੋਂ ਲਿਆਵਾਂਗੇ ਬੜਾ।
ਹੋਰ ਪਾ, ਹੋਰ ਪਾ, ਹੋਰ ਪਾ, ਹੋਰ ਪਾ। ਬਸ ਲੈ, ਠੀਕ ਆ, ਬਿਲਕੁਲ ਠੀਕ ਆ, ਸਹੀ ਹੈ ਬਿਲਕੁਲ। ਐ ਸਾਮੇ ਚੱਲਿਆ ਚੱਲਿਆ।
ਬਸ। ਚੱਲ।
ਆਟਾ ਸਾਣੇ ਨੇ।
ਹਾਂ, ਹੋਰ ਛਾਣਾ
ਹਾਂ।
ਆਟਾ ਬਸ।
ਫੇਰ ਨਹੀਂ ਕਰਦੇ।
ਬਾਕੀ ਕੋਲੀ ਦਾ ਪਾ ਦਿਓ ਫਿਰ।
ਦੇਖ ਕੇ ਪਾਵਾਂਗੀ।
ਅਜੇ ਤਾਂ ਹੋਰ ਪਾ ਦਿੰਦੇ।
ਪਾ ਦੇ, ਪਾ ਦੇ।
ਹੋਰ ਪਾ ਦਿੰਦੇ। ਦੇਖਾ ਜਾ ਕੇ
ਬਾ।
ਨਹੀਂ, ਵੱਧ ਹੋ ਗਈ।
ਵਾਧੂ ਹੋ ਗਏ, ਵਾਧੂ ਹੋ ਗਏ, ਪਾ ਦੋ।
ਹੋਰ ਕੱਢ, ਇਤਨੀ ਨਿੱਗਰ ਹੁੰਦੀ ਹੈ। ਚੱਲ ਬਸ ਬਸ ਬਸ, ਹੁਣ ਤਾਂ ਠੀਕ ਹੈ।
2 ਕਿਲੋ ਇਹ ਹੋ ਗਈ।
ਥੋੜੀ ਜਿਹੀ ਪਾ ਦੇ, ਪੂਰਾ ਰੱਖ।
ਨਾ।
ਬਸ।
4 ਕਿਲੋ 2 ਕਿਲੋ ਪੈਂਦੀ ਆ।
ਹਾਂ,
ਚੀਨੀ ਪੁੱਛ ਕੇ ਬੀਬੀ ਨੂੰ। 2
ਦੋਏ ਪੈਂਦੀ ਆ, ਅੱਧ ਕਹਿੰਦੀ ਹੁੰਦੀ ਆ ਬੀਬੀ ਹਨਾ।
ਹੋਰ।
ਮੈਂ ਪਿਛਲੇ ਸਾਲ ਦੇਖਿਆ ਤਾਂ ਸਾਰਾ ਕੁਝ ਅੱਧ ਅੱਧ ਕਹਿੰਦੀ ਹੁੰਦੀ ਆ।
ਚੱਲ ਬਸ, ਚਲ।
ਜੀ ਆਪਾਂ ਚੱਲੇ ਬਿਸਕੁਟ ਬਣਵਾਉਣ, ਮੈਂ ਤੇ ਮੰਮੀ ਚੱਲੇ ਆ, ਕਿਉਂਕਿ ਹੁਣ ਬੀਬੀ ਦਾ ਕੰਮ ਹੈ ਜਿਹੜਾ ਉਹ ਪਹਿਲਾਂ ਬੀਬੀ ਜਾਂਦੀ ਹੁੰਦੀ ਤੀ, ਹੁਣ ਬੀਬੀ ਉੱਥੋਂ ਬੈਠਿਆ ਨਹੀਂ ਜਾਂਦਾ, ਉਹਨੇ ਤਾਂ ਜਵਾਬ ਦਿੱਤਾ ਤੇ ਵੀ ਆਪਦੇ ਬਣਵਾ ਲਿਆਇਓ। ਤਾਂ ਕਰਕੇ ਮੈਂ ਹਰ ਮੰਮੀ ਦੋਨੇ ਚੱਲੀਆਂ ਏ, ਕਿਉਂਕਿ ਮੰਮੀ ਮੈਂ ਤਾਂ ਕਿਹਾ ਤਾਂ ਵੀ ਮੈਂ ਤਾਂ ਮੁੜ ਆਉਂਗੀ ਚੱਲ, ਮੰਮੀ ਕਹਿੰਦੀ ਘਰੇ ਕੀ ਕਰੇਂਗੀ, ਨਾਲੇ ਬੈਠ ਜੀ ਮੇਰੇ ਹੱਥੀ ਉਹ ਵੀ ਇਕੱਲੀ ਬੈਠੂੰਗੀ ਮੈਂ, ਤਾਂ ਕਰਕੇ ਹੁਣ ਮੈਂ ਵੀ ਨਾਲੇ ਚੱਲੀ। ਬੱਦਲਵਾਈ ਬਹੁਤ ਹੋ ਰਹੀ ਹੈ, ਮੀਂਹ ਆਵੇ ਤੇ ਪਹਿਲਾਂ ਫਟਾਫਟ ਚੱਲੀਏ ਭੱਜ ਕੇ। ਔਰ ਉੱਥੇ ਨਾ ਬਿਸਕੁਟ ਆਈ ਉੱਥੇ ਘੱਟ ਗਈ ਹੁਣ ਭੀੜ, ਉਹਨਾਂ ਨੂੰ ਪੁੱਛ ਕੇ ਆਏ ਸੀਗੇ, ਉਹ ਕਹਿੰਦੇ ਘੱਟ ਗਈ ਹੁਣ, ਵੀ ਹੁਣ ਤੁਸੀਂ ਜਦ ਮਰਜ਼ੀ ਆ ਜਿਓ, ਕਿਉਂਕਿ ਸ਼ੁਰੂ ਸ਼ੁਰੂ 'ਚ ਹੁੰਦਾ ਜਿਹੜਾ ਤੀਆਂ ਚੜ੍ਹਦੀਆਂ ਨੇ, ਜਦੋਂ ਸ਼ੁਰੂ ਸ਼ੁਰੂ 'ਚ ਹੱਲਾ ਜਿਹਾ ਪੈਂਦਾ ਵੀ ਉਹ ਤੇ ਬਾਅਦ ਨਹੀਂ। ਪੀਪੇ ਦੇਖੋ ਮੇਰੇ ਕੋਲ ਨੇ, ਆਪਾਂ ਹੁਣ ਗੱਡੀ 'ਚ ਰੱਖੀਏ ਫਟਾਫਟ। ਇਹਨਾਂ 'ਚ ਦੁੱਧ ਹੈ ਨਾ ਇਹ, ਅੱਛਾ ਇਹ ਤਾਂ ਫੜ ਕੇ ਬੈਠਣੇ ਪਊਗੇ।
ਕੀ ਆ? ਆਟਾ ਲੈਣਾ ਚੱਕ।
ਲਿਆਓ। ਚਲੋ ਜੀ ਹੁਣ ਚੱਲੀਏ। ਮੀਂਹ ਆ, ਕਣੀਆਂ ਪੈਣ ਲੱਗ ਗਈਆਂ ਹਲਕੀਆਂ ਹਲਕੀਆਂ, ਛਿੜਕਾ ਜਿਹਾ ਪੈਣ ਲੱਗ ਗਿਆ।
ਲੱਗ ਗਿਆ ਬਾਹਰ। ਚੱਲ ਆ ਜਾ ਬਾਹਰ।
ਚਲੋ ਚੱਲੀਏ ਫਟਾਫਟ। ਚੱਕ ਲਿਆ ਸੀ ਆਪਣੇ ਝੋਲੇ, ਬਾਲਟੀਆਂ, ਕੈਨੀਆਂ। ਆਬੂ ਤੇ ਹੁਣ ਅਸੀਂ ਨਾ ਚੋਰੀ ਚੋਰੀ ਚੱਲੇ ਆ, ਆਬੂ ਨੂੰ ਉਹਦੀ ਮੰਮੀ ਕੋਲ ਢਾਲ ਕੇ ਆਏ ਆ, ਸਿਰ ਵਾਰਿਆ, ਨਹੀਂ ਤਾਂ ਪਿੱਛੇ ਪਿੱਛੇ ਮੇਰਾ ਤਾਂ ਗੱਗੂ ਪਜਾਮੀ ਵੀ ਨਹੀਂ ਪਵਾਈ ਆਪਣੀ ਮੰਮੀ ਤੋਂ, ਨਾ ਮੇਤੇ ਪਵਾਈ ਐ ਵੀ ਗੱਗੂ ਨਾਲੇ ਜਾਣਾ।
ਫਿਰ ਬਾਹਰ ਆ।
ਲਵਾ ਦੇ ਚਲ ਆਪ ਵਿਚਾਰੇ ਕਿੱਥੇ ਬੈਠੂ।
ਹੋਰ
ਹੋਰ ਵਿੱਚ ਨੂੰ ਕੱਢ ਦੇਣੀ
ਦੂਏ ਤੋਂ ਭਾਈ ਕੱਢਦੇ ਕੱਪੜੇ ਭਾਈ ਤੋਂ ਬਾਅਦ। ਹਾਂ,
ਨਹੀਂ ਉਹ ਤੇ ਭਾਈ ਤੇ ਬਾਅਦ
ਇਹਨਾਂ ਦੇ ਪਾ ਦੇ ਨਾ ਆਟਾ ਪਾ ਤਾ ਉਹਨਾਂ ਦਾ। ਨਹੀਂ, ਇਹਨਾਂ ਤੇ ਬਾਅਦ ਪਾਉਣਾ। ਇਹਨਾਂ ਤੋਂ ਬਾਅਦ ਫਿਰ ਆਟਾ ਇਹਨਾਂ ਦਾ ਗੁੰਨਤਾ ਪਊ। ਅੱਛਾ, ਇਹ ਤੋਂ ਬਾਅਦ ਪਾਉਣਾ।
ਮੇਰੇ ਬਾਅਦ ਨੇ ਆਉਣਾ
ਅੱਛਾ, ਆਹ ਤੇ ਇਹਨਾਂ ਦੇ ਪਏ ਹੋਏ।
ਹੁਣ ਉਹਨਾਂ ਤੋਂ ਬਾਅਦ ਉਹਨਾਂ ਨੂੰ ਪੁੱਛ ਰਹੇ ਸੀ ਇੱਕ ਤਾਂ ਆਉਂਦੇ ਪਏ।
ਕੋਈ ਨਾ ਘਰੇ ਦੇਖੀ ਜਾਊਗੀ ਵੀ ਹੁਣ ਬੈਠੇ ਆ।
ਬਾਕੀ ਯਾਰ ਉਹ ਵੀ ਲਿਆਂਦਾ ਮੁੰਡਾ।
ਕਾਲੇ ਚੱਕ ਦੇ ਨੂੰ।
ਪਾਣੀ ਦੇ ਉਹ
ਕਾਲੇ ਚੱਕ।
ਆਹੀ ਵਰਤਦੇ ਆ ਜੀ।
ਹਾਂ, ਇਹ ਪੈਕਟ ਵਾਲੇ ਪੈਕਟ ਹੁੰਦੇ ਨਾ, ਪੂਰੇ ਪੈਕਟ ਵਾਲਾ ਲਿਆਇਆ ਕਰੋ।
ਅੱਛਾ ਪੈਕਟ ਵਾਲਾ, ਹਾਂਜੀ।
ਹਾਂ।
ਅਸੀਂ ਤਾਂ ਫਿਰ ਆਪਣਾ ਘਰੇ ਪੀਪਾ ਲਿਆ ਕੇ ਰੱਖਦੇ ਆ, ਉਹੀ ਲੈ ਆਉਂਦੇ ਆ ਫਿਰ।
ਕਿਹੜਾ ਹੈ ਸੁਨਾਰੀ ਵੀਰ ਆ ਨੇ
ਉਹ ਬੁੜੀ ਚੱਲਦਾ ਬਾਕੀ।
ਜਾਂ ਗਗਨ, ਗਗਨ ਤਾਂ ਨਹੀਂ ਗਿਆ।
ਹਾਂਜੀ।
ਇਹ ਤਾਂ ਹੋ ਰਿਹਾ ਕੋਈ।
ਅੱਛਾ ਐਤਕੀ ਫਿਰ ਦੂਜਾ ਲੈ ਆਏ ਹੋਣੇ ਭੁੱਲ ਕੇ, ਅਸੀਂ ਗਗਨ ਨੇ ਵਰਤਦੇ ਆ।
ਗਗਨ ਨਹੀਂ ਗਿਆ। ਹਾਂ।
ਲਓ ਜੀ, ਸਾਡੇ ਬਿਸਕੁਟ ਤਾਂ ਬਣ ਗਏ ਤੇ ਹੁਣ ਬਸ ਬਾਹਰ ਮੀਂਹ ਪੈ ਰਿਹਾ। ਆ ਗਈ ਆਪਣੀ ਗੱਡੀ ਤਾਂ, ਉਹ ਆ ਗਈ। ਉਹਦੇ ਅੱਬੂ ਕਿਵੇਂ ਦੇਖ ਰਿਹਾ। ਹਾਂ, ਉਹਦੇ ਸ਼ੀਸ਼ੇ ਚ ਨੂੰ ਦੇਖ ਲਿਆ ਨੇ ਮੈਨੂੰ। ਲੈਣ ਆ ਗਿਆ। ਇੱਧਰ ਬਾਕੀਆਂ ਦੀ ਤਿਆਰੀ ਚੱਲ ਰਹੀ ਹੈ, ਸਾਰਿਆਂ ਦੇ ਜਿਹਦੇ ਜਿਹਦੇ ਬਣੀ ਜਾ ਰਹੇ ਨੇ, ਲੈ ਕੇ ਜਾਈ ਜਾ ਰਹੇ ਨੇ। ਹੁਣ ਬਸ ਅਸੀਂ ਆਪਣੇ ਲੈ ਕੇ ਘਰ ਨੂੰ ਚੱਲੇ। ਬਾਹਰ ਮੀਂਹ ਦੇਖੋ, ਕਿੰਨਾ ਮੀਂਹ ਪੈ ਰਿਹਾ, ਬਹੁਤ ਜ਼ਿਆਦਾ ਮੀਂਹ ਆ ਗਿਆ। ਬਸ ਸਾਡਾ ਕੰਮ ਹੋ ਗਿਆ ਖਤਮ, ਹੁਣ ਪੀਪੇ ਚੱਕ ਕੇ ਬਾਹਰ ਚਲੇ ਜਾਣਾ। ਸਾਰੇ ਆਪਦਾ ਆਪਦਾ ਸਮਾਨ ਨਾ ਰੱਖ ਕੇ ਚਲੇ ਜਾਂਦੇ ਨੇ ਵੀ ਜਦ ਜਿਹਦੀ ਵਾਰੀ ਆਈ ਨਹੀਂ, ਫਿਰ ਆ ਕੇ ਬਣਾ ਲੈ ਜਾਂਦੇ ਨੇ। ਚਲੋ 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 ਚਲੋ, ਟਾਕੀ ਖੋਲੇ ਟਾਕੀ। ਚਲੋ ਚਲੋ ਚਲੋ, ਆਊ। ਚਲੋ ਜੀ, ਬੈਠੀਏ, ਮੀਂਹ ਪੈ ਰਿਹਾ, ਵੜ ਜਾਓ ਵਿੱਚ। ਆ ਫੜਿਓ ਲਿਫਾਫਾ। ਚਲੋ ਲੈ, ਅਸੀਂ ਬਿਸਕੁਟ ਬਣਵਾ ਲਿਆ, ਹੁਣ ਦਰਾਣੀ ਟੇਸਟ ਕਰਕੇ ਦੱਸੂਗੀ ਵੀ ਵਧੀਆ ਬਣਾਇਆ। ਅਸੀਂ ਤਾਂ ਨਹੀਂ ਬਣਾਏ, ਬਣਾਏ ਤਾਂ ਦੁਕਾਨ ਵਾਲੇ ਨੇ ਆ, ਪਰ ਫਿਰ ਵੀ ਖਾ ਕੇ ਤਾਂ ਦੱਸ। ਦੇਖੀ ਕਿਹੋ ਜਿਹਾ, ਲੱਭ ਲੱਭ ਕੇ ਕੱਢ ਰਹੀ ਆ, ਦੇਖੀ।
ਆ ਫਿਰ ਸਾਰੇ ਹੋ ਪਏ ਨੇ।
ਨਾ, ਉੱਪਰ ਉੱਪਰ ਵਾਲੇ ਐ, ਨੀਚੇ ਵਾਲੇ ਤਾਂ ਠੀਕ ਐ। ਕੱਢ ਨਾ, ਟਾਕਰੀ ਐ ਤਾਂ ਬਿਸਕੁਟ ਕੱਢ ਰਹੀ ਐ।
ਦਰੀ ਕਹਿ ਜਿਹੜੇ ਦੋ ਚਾਰ ਕੱਢੇ ਕੱਢ ਲਓ ਢੱਕ
ਹਾਂ, ਕਿਹਾ ਜਿਹਾ ਖਾ ਕੇ ਦੇਖ, ਦੇਖ ਵਧੀਆ ਏ। ਪਰਸੋਂ ਨੂੰ ਇੱਕ ਦਾ ਸੰਧਾਰਾ ਦੇ ਕੇ ਆਣਾ ਏ। ਵਧੀਆ ਏ। ਚੱਲ ਹੁਣ ਬੋਲ ਕੇ ਦੱਸ ਦੇ ਵੀ ਕਿਆ ਕੰਮ ਕਰਨਾ ਹੈ ਕੱਲ ਤੇ ਸਟਾਰਟ ਅਪ ਦਾ।
ਨਾ, ਵਧੀਆ ਨੇ।
ਕੀ ਕਰ ਰਹੇ ਹੋ ਓਏ? ਲਓ ਜੀ, ਆਪਾਂ ਬਾਹਰ ਆ ਗਏ, ਮੀਂਹ ਪੈ ਕੇ ਹਟ ਗਿਆ। ਓਹੋ, ਇੱਕ ਤਾਂ ਦਰਵਾਜ਼ਾ ਲਾਣਾ ਭੁੱਲ ਜਾਂਦੇ ਆ ਹੌਲੀ ਹੌਲੀ, ਕਿਉਂਕਿ ਦਰਵਾਜ਼ਾ ਨਾ ਬਹੁਤ ਜ਼ੋਰ ਕੇ ਵੱਜਦਾ ਏ। ਚਾਹ ਪੀ ਲਈ ਆਪਾਂ ਬਿਸਕੁਟਾਂ ਨਾਲ, ਇੰਨੀ ਜ਼ਿਆਦਾ ਭੁੱਖ ਲੱਗ ਰਹੀ ਤੇ ਖਾਦੇ ਦਾ ਬਸ ਦੋ ਦੋ ਹੀ ਆ। ਫਿਰ ਹੁਣ ਇੱਕ ਅੱਧੇ ਦਿਨ ਚ ਸੰਧਾਰਾ ਦੇ ਕੇ ਆਵਾਂਗੇ।
ਕਿਹਨੂੰ?
ਰਮਨ ਭੂਆ ਨੂੰ।
ਮੈਂ ਵੀ ਜਾਊਂਗਾ।
ਤੇਰੀ ਛੁੱਟੀ ਨਹੀਂ ਹੈਗੀ, ਤਾਂ ਸਕੂਲ ਜਾਣਾ, ਠੀਕ ਹੈ? ਸਕੂਲ ਵਗ ਜੀ, ਠੀਕ ਹੈ?
ਫਿਰ ਮੈਂ ਤੇ ਮੇਰੇ ਆ ਕੇ ਦੇ ਆਇਓ।
ਹਾਂ, ਫਿਰ ਪੁੱਤ ਲੇਟ ਹੋ ਜਾਂਗੇ, ਫਿਰ ਰੱਖੜੀਆਂ ਵੀ ਆਣੀਆਂ, ਭੂਆ ਉਹਨਾਂ ਨੇ ਰੱਖੜੀਆਂ ਵੀ ਬੰਨਣ ਆਣਾ ਏ, ਫਿਰ ਲੇਟ ਹੋ ਜਾਂਗੇ। ਫਿਰ ਪਹਿਲਾਂ ਇੱਕ ਦਿਨ ਬੁੱਧਵਾਰ ਨੂੰ ਰਮਨ ਦਾ ਦੇ ਆਣਾ, ਵੀਰਵਾਰ ਨੂੰ ਭੂਆ ਦਾ ਦੇ ਆਣਾ, ਫਿਰ ਸਾਡਾ ਕੰਮ ਖਤਮ, ਫਿਰ ਰੱਖੜੀਆਂ ਦਾ ਸਟਾਰਟ। ਖਤਮ ਤਾਂ ਨਹੀਂ ਹੋਊਗਾ, ਹਜੇ ਮੇਰੀ ਦਰਾਣੀ ਦਾ ਵੀ ਸੰਧਾਰਾ ਆਉਣਾ ਏ। ਇਹ ਮੇਰਾ ਇੱਕ ਤਾਂ ਆ ਗਿਆ, ਤੁਸੀਂ ਸਾਰਿਆਂ ਨੇ ਦੇਖ ਲਿਆ, ਹਜੇ ਦੂਜਾ ਮੇਰਾ ਆਉਣਾ ਬਾਕੀ ਆ। ਦੂਜਾ ਵੀ ਆਊਗਾ ਐਤਵਾਰ ਨੂੰ ਆਊਗਾ, ਰਮਨਾ ਲੈ ਕੇ ਆਊਗਾ ਮੇਰਾ ਭਾਈ।
ਐਤਵਾਰ ਨੂੰ।
ਤੇ ਕਿਉਂਕਿ ਮੇਰਾ ਭਾਈ ਹੁਣ ਕੰਮ ਤੇ ਲੱਗ ਗਿਆ, ਇਸ ਕਰਕੇ ਹੁਣ ਉਹਨੂੰ ਐਤਵਾਰ ਦੀ ਛੁੱਟੀ ਮਿਲੂਗੀ, ਹੁਣ ਐਤਵਾਰ ਨੂੰ ਦੇਣ ਆਊਗਾ ਮੇਰਾ ਸੰਧਾਰਾ।
ਚਲੋ ਜੀ, ਆਪਾਂ ਹੁਣ ਇੱਥੇ ਮੌਸਮ ਠੰਡਾ ਜਿਹਾ ਹੋ ਗਿਆ, ਅੰਦਰ ਬੀਬੀ ਉਹਨੀ ਸਬਜ਼ੀ ਚੀਰ ਰਿਹਾ, ਤੋਰੀਆਂ ਦੀ ਸਬਜ਼ੀ ਬਣਾਉਣੀ ਆ। ਤੇ ਇੱਕ ਗੱਲ ਹੋਰ, ਤੇ ਆ ਜਿਹੜੀ ਵਲੌਗ 'ਚ ਦੱਸਣੀ ਸੀਗੀ, ਮੇਰੀ ਦਰਾਣੀ ਆਪਣਾ ਜਿਹੜਾ ਚੈਨਲ ਹੈ ਉਹ ਦੁਬਾਰਾ ਸਟਾਰਟ ਕਰ ਰਹੀ ਆ, ਤੇ BOPARAI ਵੀਡੀਓਜ਼ ਆਪਣਾ ਚੈਨਲ ਸਟਾਰਟ ਕਰ ਰਹੀ ਹੈ ਦੁਬਾਰਾ ਕੱਲ ਤੋਂ। ਕੱਲ੍ਹ ਪਰਸੋਂ ਤੇ ਸ਼ਾਇਦ 2 ਦਿਨ ਬਾਅਦ ਪਹਿਲੀ ਵੀਡੀਓ ਆਊਗੀ, ਕੱਲ ਤੇ ਸਟਾਰਟ ਕਰੂਗੀ, ਪਰਸੋਂ ਨੂੰ ਵੀਡੀਓ ਆਊਗੀ। ਤਾਂ ਦੁਬਾਰਾ ਚੈਨਲ ਨੂੰ ਸਪੋਰਟ ਕਰਿਓ ਜੀ ਬੋਪਾਰਾਏ ਵੀਡੀਓਜ਼ ਨੂੰ। ਕੱਲ ਤੇ ਵਲੌਗ ਆਪਣਾ ਉਹ ਚੈਨਲ ਸਟਾਰਟ ਕਰਨਗੇ। ਤੁਸੀਂ ਕਿੱਥੇ ਜਾ ਰਹੇ ਹੋ? ਅੱਛਾ ਚਲੋ ਜੀ, ਹੁਣ ਵਲੌਗ ਨਾਲ ਜੁੜੇ ਰਹੋ। ਹੋਰ ਤੁਹਾਨੂੰ ਮੇਰਾ ਵਲੌਗ ਵਧੀਆ ਲੱਗਿਆ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਸੋਹਣੇ ਸੋਹਣੇ ਕਮੈਂਟ ਕਰਿਓ। ਤੇ ਹੁਣ ਜਿਹੜਾ ਇਹ ਤੋਂ ਅਗਲਾ ਵਲੌਗ ਆਊਗਾ ਉਹ ਆਪਣਾ ਦਰਾਣੀ ਦੇ ਨਾਲ ਆਊਗਾ, ਕਿਉਂਕਿ ਦਰਾਣੀ ਜੀ ਵੀ ਆਪਣਾ ਚੈਨਲ ਹੈ ਜਿਹੜਾ ਆਪਣਾ ਦੁਬਾਰਾ ਸਟਾਰਟ ਕਰ ਰਹੇ ਨੇ ਹਨਾ, ਜਿੱਥੋਂ ਉਹਨਾਂ ਨੇ ਛੱਡਿਆ ਸੀਗਾ ਅੱਗੇ ਕੰਟੀਨਿਊ ਕਰ ਰਹੇ ਨੇ। ਹੁਣ ਦੇਖੋ ਕਿੰਨਾ ਆਪਾਂ ਨੇ ਉਹਨਾਂ ਨੇ ਯੂਵੀ ਕਈ ਵਾਰ ਐਦਾਂ ਹੁੰਦਾ ਹਨਾ ਵੀ ਕੋਈ ਹਾਲਾਤ ਇਦਾਂ ਦੇ ਹੋ ਜਾਂਦੇ ਆਪਾਂ ਨੂੰ ਕਦੇ ਆਪਣਾ ਕੰਮ ਹੈ ਜਿਹੜਾ ਅੱਧ ਵਿਚਾਲੇ ਰੋਕਣਾ ਵੀ ਪੈ ਜਾਂਦਾ ਏ, ਜਿਵੇਂ ਉਹਨਾਂ ਨੇ ਪਹਿਲਾਂ ਵਿੱਚ ਰੋਕਿਆ ਸੀਗਾ ਤੇ ਕਦੇ ਵੀ ਉਹਨਾਂ ਨੂੰ ਰੋਕਣਾ ਪੈ ਜਾਂਦਾ ਏ, ਉਹਨਾਂ ਦੀ ਮਜਬੂਰੀ ਹੋ ਜਾਂਦੀ ਹੈ। ਇਹ ਨਹੀਂ ਹੈਗਾ ਵੀ ਆਪਾਂ ਦੁਬਾਰਾ ਦੁਬਾਰਾ ਉਹਨਾਂ ਤੇ ਪ੍ਰੈਸ਼ਰ ਪਾ ਸਕਦੇ ਹਾਂ ਹਨਾ ਵੀ ਚਲਾਓ ਚਲਾਓ, ਉਹਨਾਂ ਹਾਲਾਤ ਹੀ ਇਦਾਂ ਦੇ ਬਣ ਜਾਂਦੇ ਨੇ ਵੀ ਆਪਾਂ ਨੂੰ ਉਹਨਾਂ ਨੂੰ ਚੈਨਲ ਹੈ ਜਿਹੜਾ ਆਪਣਾ ਵਾਪਸ ਦੁਬਾਰਾ, ਕਈ ਵਾਰ ਮੈਨੂੰ ਮੇਰੇ ਹਾਲਾਤ ਹੋ ਜਾਂਦੇ ਤਾਂ ਮੈਨੂੰ ਵੀ ਰੋਕਣਾ ਪੈ ਸਕਦਾ ਹੈ ਹਨਾ, ਇਸ ਕਰਕੇ ਤਾਂ ਕਰਕੇ ਨਾ ਉਹਨਾਂ ਨੇ ਆਪਣਾ ਚੈਨਲ ਜਿਹੜਾ ਹੁਣ ਨੈਕਸਟ ਵੀਡੀਓ ਆਊਗੀ ਉਹ ਮੇਰੀ ਦਰਾਣੀ ਨਾਲ ਆਊਗੀ। ਉਹਨਾਂ ਨੇ ਆਪਣਾ ਕੋਸ਼ਿਸ਼ ਕਰਨੀ ਹੈ ਵੀ ਮੈਂ ਦੁਬਾਰਾ ਉਹ ਕਰਾਂ, ਤਾਂ ਵੀ ਮੇਰੀ ਹੈਲਪ ਕਰੋ ਪਲੀਜ਼, ਤਾਂ ਮੈਂ ਹੈਲਪ, ਕਿਉਂਕਿ ਐਨੇ ਮਹੀਨੇ ਬੰਦ ਰਹਿਣ ਦੇ ਬਾਵਜੂਦ ਹਨਾ ਦੁਬਾਰਾ ਥੋੜਾ ਜਿਹਾ ਗਰੋ ਕਰਨਾ ਔਖਾ ਜਿਹਾ ਹੋ ਜਾਂਦਾ, ਕੰਮ ਕਰਨਾ ਦੁਬਾਰਾ ਔਖਾ ਜਿਹਾ ਲੱਗਦਾ ਏ। ਕਿੱਥੇ ਦੂਜੇ ਦੀ ਵੀਡੀਓ 'ਚ ਆਣਾ ਉਹ ਗੱਲ ਵੱਖਰੀ ਹੈ, ਜਾਂ ਆਪਣਾ ਖੁਦ ਦਾ ਚੈਨਲ ਦੁਬਾਰਾ ਚਲਾਉਣਾ ਉਹ ਗੱਲ ਹੈ ਜਿਹੜੀ ਉਹ ਵੱਖਰੀ ਆ ਹਨਾ। ਤਾਂ ਉਹ ਹੁਣ ਦੁਬਾਰਾ ਸਟਾਰਟ ਕਰ ਰਹੇ ਨੇ। ਮੇਰੇ ਪਲੀਜ਼ ਮੈਨੂੰ ਵੱਧ ਤੋਂ ਵੱਧ ਸਪੋਰਟ ਕਰਿਓ ਔਰ 13,000 ਸਬਸਕ੍ਰਾਈਬਰ ਜਲਦੀ ਕਰ ਦਿਓ ਪਲੀਜ਼, ਜਲਦੀ ਕਰ ਦਿਓ।
ਕਿਉਂਕਿ 13।
ਕੱਲ੍ਹ ਨੂੰ ਅਸੀਂ ਆਪਣੀ ਨੰਦ ਦਾ ਸੰਧਾਰਾ ਦੇਣ ਜਾਣਾ ਹੈ ਜੀ, ਕੱਲ੍ਹ ਨੂੰ ਅਸੀਂ ਜਾਵਾਂਗੇ ਨੰਦ ਦਾ ਸੰਧਾਰਾ ਦੇਣ, ਤੇ ਉਹ ਤੋਂ ਬਾਅਦ ਅਸੀਂ 2-4 ਦਿਨਾਂ ਤੱਕ ਭੂਆ ਦਾ ਦੇ ਕੇ ਆਣਾ ਏ।
ਮੰਮਾ, ਕੱਲ੍ਹ ਨੂੰ ਇੱਕ ਮੇਨ ਡੇਟ ਆ ਤੁਸੀਂ ਲਈ ਬਹੁਤ ਚੰਗੀ ਆ।
ਹਾਂ, ਹਾਂ, ਤੇ ਯੂਵੀ ਨੇ ਜਾਣਾ ਨਹੀਂ, ਅਬੂ ਜਾਊਗਾ ਸਾਡੇ ਨਾਲ। ਅਬੂ ਤਾਂ ਜਾਊਗਾ ਹੀ, ਪਤਾ ਹੀ ਹੈ ਬੱਚਾ ਇਹ ਕਿਹੜੇ ਸਕੂਲ ਲੱਗਿਆ ਹੋਇਆ। ਯੂਵੀ ਦਾ ਟੈਸਟ ਹੈ, ਇਸ ਕਰਕੇ ਯੂਵੀ ਨੂੰ ਨਹੀਂ ਅਸੀਂ ਲੈ ਕੇ ਜਾਂਦੇ। ਤੇ ਅਸੀਂ ਕੱਲ੍ਹ ਨੂੰ ਬਸ ਬਿਸਕੁਟ ਬਣਵਾ ਲਿਆ ਐਵੇਂ ਵੀ ਫਿਰ ਸਲਾਹ ਫੜ ਜਾਂਦੇ ਨੇ ਹਨਾ, ਤਾਂ ਕਰਕੇ ਬੀਬੀ ਉਹਨੇ ਮੰਮੀ ਉਹਨੇ ਵੀ ਉਹਨਾਂ ਨੂੰ ਏਦਾਂ ਵੀ ਫਟਾਫਟ ਆਪਣਾ ਬਿਸਕੁਟ ਦੇ ਸੰਧਾਰੇ ਦਾ ਕੰਮ ਹੈ ਜਿਹੜਾ ਉਹ ਨਵੇੜਿਆ ਉਹ ਜਾ ਕੇ। ਤਾਂ ਕਰਕੇ ਅਸੀਂ ਦਰਾਣੀ ਜਠਾਣੀ ਕੱਲ੍ਹ ਨੂੰ ਜਾਵਾਂਗੇ ਸੰਧਾਰਾ ਲੈ ਕੇ ਆਪਣੀ ਨੰਦ ਦਾ। ਨੰਦ ਨੂੰ ਫੋਨ ਕਰਕੇ ਆਪਾਂ ਪਹਿਲੇ ਹੀ ਦੱਸਤਾ ਜੀ ਵੀ ਅਸੀਂ ਕੱਲ੍ਹ ਆ ਰਹੇ ਹਾਂ।
ਮੰਮਾ, ਕੱਲ੍ਹ ਨੂੰ।
ਅੱਜ ਕੀ ਅਸੀਂ ਲੇਟ ਹੋ ਗਏ, ਹਮੇਸ਼ਾ ਅਸੀਂ ਛੇਤੀ ਛੇਤੀ ਦੇ ਕੇ ਆਉਂਦੇ ਹੁੰਦੇ, ਅੱਜ ਕੀ ਅਸੀਂ ਬਹੁਤ ਜ਼ਿਆਦਾ ਲੇਟ ਹੋ ਗਏ। ਤੇ ਹੁਣ ਬਾਕੀ ਜਿਹੜਾ ਵਲੌਗ ਹੋਊਗਾ ਹਨਾ, ਉਹ ਤੁਹਾਨੂੰ ਦਰਾਣੀ ਦਾ ਉਹ ਕੱਲੂ ਸੰਧਾਰੇ ਵਾਲਾ ਉਹਨਾਂ ਦਾ ਫਸਟ ਵਲੌਗ ਹੋਊਗਾ। ਜਿਹੜਾ ਮੇਰਾ ਆਹ ਵਲੌਗ ਹੈ, ਇਹ ਤੋਂ ਅੱਗੇ ਅਗਲਾ ਵਲੌਗ ਦਰਾਣੀ ਦਾ ਵੀ ਆਊਗਾ, ਮੇਰਾ ਵੀ ਆਊਗਾ। ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮੈਨੂੰ ਜਲਦੀ 13,000 ਤੇ ਪਹੁੰਚਾ ਦਿਓ ਜੀ, ਪਲੀਜ਼ ਜਲਦੀ ਜਲਦੀ ਪਹੁੰਚਾ ਦਿਓ।
ਮੰਮਾ ਜੀ, ਕੱਲ੍ਹ ਨੂੰ 29 ਜੁਲਾਈ, 29 ਜੁਲਾਈ ਨੂੰ ਤੁਸੀਂ ਨੇ ਆਹ ਵਾਲਾ BOPARAI PRODUCTION channel ਖੋਲਿਆ ਤੀ।
ਹਾਂ। ਹਾਂ, ਯੂਵੀ ਨੂੰ ਹਰ ਡੇਟ ਯਾਦ ਰਹਿੰਦੀ ਹੈ।
ਹਾਂ।
ਅੱਛਾ, ਤਾਂ ਹੀ ਕਹਿ ਰਿਹਾ ਵੀ ਇਹ ਤੁਹਾਡੇ ਲਈ ਖਾਸ ਹੈ। ਹਾਂ, ਮੇਰੇ ਲਈ ਤਾਂ ਖਾਸ ਹੈ ਹਨਾ, ਕਿਉਂਕਿ ਜਿਸ ਦਿਨ ਇਹ ਚੈਨਲ ਬਣਾਇਆ ਸੀਗਾ ਉਸੇ ਦਿਨ ਫੈਮਿਲੀ ਜਿਹੜੀ ਆਪਣੇ ਨਾਲ ਨਵੀਂ ਤੇ ਨਵੀਂ ਜੁੜਨੀ ਸ਼ੁਰੂ।
ਆ ਵਗ ਗਿਆ ਹੁਣ।
ਅੱਜ ਦੇਖੋ ਕਿ ਫੈਮਿਲੀ ਕਿੱਡੀ ਵੱਡੀ ਬਣ ਗਈ। ਵਾਹਿਗੁਰੂ ਖੂਬ ਕਿਰਪਾ ਕਰੇ, ਇਹ ਤੋਂ ਵੀ ਵੱਡੀ ਫੈਮਿਲੀ ਹੋਵੇ ਤੇ ਤੁਹਾਨੂੰ ਤਿਉਹਾਰਾਂ ਦੇ ਅੱਗੇ ਵਧੀਆ ਵਧੀਆ ਵਲੌਗਸ ਮਿਲਣਗੇ। ਦੇਖੋ, ਇੱਕ ਐਦਾਂ ਹੈ, ਹੁਣ ਜਿਵੇਂ ਦਰਾਣੀ ਆਪਣਾ ਚੈਨਲ ਸਟਾਰਟ ਕਰ ਰਹੇ ਨੇ ਹਨਾ, ਦੇਖੋ ਜਿੰਨਾ ਚਿਰ ਬੰਦਾ ਆਹ ਜਦੋਂ ਕਰਦਾ ਹੁੰਦਾ ਉਦੋਂ ਵੀ ਉਹਨੂੰ ਸਪੋਰਟ ਕਰੋ। ਜੇ ਉਹ ਕੰਮ ਨਹੀਂ ਕਰਨਾ ਚਾਹੁੰਦਾ, ਕੋਈ ਮਜਬੂਰੀ ਹੋ ਜਾਂਦੀ ਜਾਂ ਹਾਲਾਤ ਇੱਦਾਂ ਦੇ ਹੋ ਜਾਂਦੇ ਆ ਵੀ ਉਹਨੂੰ ਬੰਦ ਕਰਨਾ ਪੈਂਦਾ, ਤਾਂ ਉਦੋਂ ਵੀ ਉਹਨੂੰ ਸਪੋਰਟ ਕਰੋ। ਤਾਂ ਇਹੋ ਜਿਹੀ ਗੱਲ ਨਹੀਂ, ਮੇਰਾ ਚੱਲਦਾ ਏ, ਮੇਰੇ ਵਿੱਚ ਤਾਂ ਹਮੇਸ਼ਾ ਉਹ ਆਉਂਦੇ ਹੀ ਰਹਿਣਗੇ ਹਨਾ। ਕੱਲ੍ਹ ਨੂੰ ਮਤਲਬ ਹਾਲਾਤ ਨੇ ਜਿਹੜੇ ਉਹ ਉਹੀ ਬੰਦੇ ਨੂੰ ਮਜਬੂਰ ਕਰ ਦਿੰਦੇ ਨੇ। ਕਈ ਵਾਰ ਇੱਦਾਂ ਹੁੰਦਾ ਵੀ ਆਪਾਂ ਨੂੰ ਬੰਦ ਕਰਨਾ ਪੈ ਜਾਂਦਾ, ਜਿਵੇਂ ਮੈਂ ਵੀ ਕਈ ਵਾਰ ਕਰ ਦਿੰਦੀ ਹਾਂ, ਪਰ ਹੁਣ ਮੇਰਾ ਤਾਂ ਹੁਣ ਕੰਟੀਨਿਊ ਰਹੂਗਾ ਹਮੇਸ਼ਾ, ਮੈਂ ਕਦੇ ਬੰਦ ਨਹੀਂ ਕਰਦੀ। ਹਾਂ, ਕਦੇ ਨਾ ਕਦੇ ਹੁੰਦਾ ਜਿਵੇਂ ਵੀਡੀਓ ਨਹੀਂ ਪੈਂਦੀ ਕਈ ਵਾਰ, 2 ਦਿਨ ਨਹੀਂ ਪੈ ਸਕਦੀ, 4 ਦਿਨ ਨਹੀਂ, 10 ਦਿਨ ਨਹੀਂ, ਉਹ ਵਿੱਚ ਕੋਈ ਮਜਬੂਰੀ ਹੋਊਗੀ, ਇਸ ਕਰਕੇ ਰੋਕੂੰਗੀ। ਇਹਦਾ ਮਤਲਬ ਇਹ ਨਹੀਂ ਵੀ ਮੈਂ ਚੈਨਲ ਬੰਦ ਕਰੂੰਗੀ, ਠੀਕ ਹੈ ਨਾ? ਇਸ ਕਰਕੇ ਵੱਧ ਤੋਂ ਵੱਧ ਸਪੋਰਟ ਕਰੋ, 13,000 ਸਬਸਕ੍ਰਾਈਬਰ ਜਲਦੀ ਤੋਂ ਜਲਦੀ ਕਰੋ। ਹੁਣ ਮਿਲਾਂਗੇ ਅਗਲੇ ਵਧੀਆ ਜਿਹੇ ਵਲੌਗ 'ਚ। ਲਓ ਜੀ, ਅੱਧੀ ਰਾਤ ਨੂੰ ਮੇਰੀ ਦਰਾਣੀ ਜੀ ਆਹ ਦੇਖੋ ਫਿਰ ਕਹਿ ਦਿੰਦੀ ਹੈ ਜੀ ਇੱਥੇ ਤੋਂ ਸਟਾਰਟ ਹੋ ਗਏ ਜੀ, ਦਵਾਈਆਂ ਦੇਣ ਆਏ ਹੋਏ ਨੇ ਜੀ। ਇਸ ਬੱਚੇ ਕੋ ਨਾਲੇ ਲੈ ਜਾਓ, ਹੁਣ ਸੋਨੇ ਦਾ ਟਾਈਮ ਹੋ ਗਿਆ, ਗੁੱਡ ਨਾਈਟ ਕਰ ਜਾਓ। ਚਲੋ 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 ਬੱਚਿਓ, ਚਲੋ ਚਲੋ ਸੋ ਜਾਓ, ਚਲੋ ਹੁਣ 9 ਵੱਜ ਗਏ।
ਆ ਤੁਸੀਂ ਆ ਦੇਖ।